ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਮੋਗਾ ਸ਼ਹਿਰ ਦੇ ਵਿੱਚ ਅੱਜ ਪੁਤਲਾ ਫੂਕਿਆ ਜਾ ਰਿਹਾ ਪਹਲਗਾਮ ਦੇ ਵਿੱਚ ਹੋਏ ਹਮਲੇ ਦੇ ਦੋਸ਼ੀ, ਇਹ ਸਮਝ ਲਓ ਵੀ ਉਹ ਅੱਜ ਫੜੇ ਗਏ ਤੇ ਅੱਜ ਮੋਗਾ ਸ਼ਹਿਰ ਦੇ ਵਿੱਚ ਉਸ ਅੱਤਵਾਦੀ ਦਾ
ਉਹ ਪਿੱਛੇ ਕਰ ਲਓ ਬਾਈ, ਪਿੱਛੇ ਪਿੱਛੇ ਕਰ ਲਓ।
ਪੁਤਲਾ ਫੂਕਿਆ ਜਾ ਰਿਹਾ। ਮੋਗਾ ਸ਼ਹਿਰ ਦੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ, ਮੁਸਲਮਾਨ ਵੀਰ ਭਰਾ,
ਲੰਘਾ ਦਿਓ ਮਾੜਾ ਜਿਹਾ, ਰੋਕ ਲਓ ਪਿੱਛੇ ਇਹਨਾਂ ਨੂੰ, ਪਿੱਛੇ ਰੋਕ ਲਓ, ਪਿੱਛੇ ਪਿੱਛੇ ਰੋਕ ਦਿਓ ਇਹਨਾਂ ਨੂੰ।
ਨਿਹੰਗ ਨਿਹੰਗ ਸਿੰਘ ਜਥੇਬੰਦੀਆਂ ਰਲ ਕੇ ਚੌਂਕ ਦੇ ਵਿੱਚ ਪੁਤਲਾ ਫੂਕਿਆ ਜਾ ਰਿਹਾ। ਆਓ ਤੁਹਾਨੂੰ ਦਿਖਾਈਏ, ਥੋੜ੍ਹੀ ਹੀ ਦੇਰ ਦੇ ਵਿੱਚ ਇਹਨੂੰ ਅੱਗ ਲਾਈ ਜਾਣੀ ਆ। ਜਥੇਬੰਦੀਆਂ ਇਕੱਠੀਆਂ ਹੋਈਆਂ। ਮੋਗਾ ਸ਼ਹਿਰ ਦੇ ਵਿੱਚ ਧਾਰਮਿਕ ਜਥੇਬੰਦੀਆਂ, ਮੁਸਲਮਾਨ ਭਰਾ ਸਾਡੇ ਵੀਰ ਰਲ ਕੇ ਅੱਤਵਾਦ ਨੂੰ ਅੱਗ ਲਾਉਣ ਲੱਗੇ, ਅੱਤਵਾਦ ਨੂੰ, ਕਿਉਂਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਇਹ ਮੁੱਲ ਖਰੀਦੇ ਬੰਦੇ ਹੁੰਦੇ ਆ ਤੇ ਮੁੱਲ ਖਰੀਦੇ ਹੋਏ ਬੰਦਿਆਂ ਨੇ ਪਹਲਗਾਮ ਦੇ ਵਿੱਚ ਜਿਹੜਾ ਕਤਲੇਆਮ ਕੀਤਾ, ਇਨਸਾਨੀਅਤ ਦਾ ਕਾਤਲ ਅੱਤਵਾਦ, ਉਹਦਾ ਖਾਤਮਾ ਕੀਤਾ ਜਾ ਰਿਹਾ। ਮੋਗਾ ਸ਼ਹਿਰ ਦੇ ਵਿੱਚ ਸਾਰੀਆਂ ਜਥੇਬੰਦੀਆਂ ਨੇ ਰਲ ਕੇ। ਭਾਈ ਲਖਵੀਰ ਸਿੰਘ ਜੀ ਮਹਾਲਮ ਫਿਰੋਜ਼ਪੁਰ ਤੋਂ ਆਏ ਹੋਏ ਆ। ਸਾਰੀਆਂ ਜਥੇਬੰਦੀਆਂ ਹਾਜ਼ਰੀ ਲਵਾ ਰਹੀਆਂ।
ਖੜੋ ਜੀ, ਖੜੋ।
ਚਲੋ ਜੀ,
ਖੜੋ।
ਹੋਰ ਠੀਕ ਆ, ਮਚਾਤਾ ਮਚਾਤਾ, ਅੱਤਵਾਦ ਮੁੱਕ ਗਿਆ। ਲਓ ਜੀ, ਮਚਾਤਾ, ਅੱਗ ਲਾਤੀ ਅੱਤਵਾਦ ਨੂੰ, ਅੱਤਵਾਦ ਨੂੰ ਅੱਗ ਲੱਗ ਚੁੱਕੀ ਆ, ਖਤਮ ਹੋ ਗਿਆ ਅੱਤਵਾਦ। ਅੱਤਵਾਦ ਕਿਸੇ ਵੀ ਦੇਸ਼ ਵਿੱਚ ਹੋ ਸਕਦਾ, ਮਨੁੱਖਤਾ ਦਾ ਕਾਤਲ। ਲਓ ਜੀ।